ਜ਼ਿਲ੍ਹਾ ਫਸ਼ਾ ਕੋਪੂਥਲਾ ਵੱਲੋਂ ਅੱਜ ਵੀ ਸ਼ੁਰੰਗਵੰਚ ਦਿਵਸ ਮੌਕੇ ਨਾਟਕ ਮੰਚਨ ਅਜਾ ਜੀਐਨਯੂਨੀਵਰਸਿਟੀ ਕਪੂਥਲਾ ਦੇ ਵਿੱਚ ਕਰਵਾਇਆ ਗਿਆ ਆ ਨਿਰਦੇਸ਼ਕ ਔਰ ਲੇਖਕ ਰਾਹਾਂ ਵਿੱਚ ਅੰਗਿਆਰ ਬੜੀ ਸੀ ਨਾਟਕ ਦੇ ਰਾਜਵਿੰਦਰ ਸਮਰਾਲਾ ਜੀ ਵੱਲੋਂ ਆਪਣੀ ਨਾਟ ਮੰਡਲੀ ਪੂਰੀ ਲੈ ਕੇ ਉਹ ਇੱਥੇ ਆਪਣੇ ਕੀਮਤੀ ਸਮੇਂ ਵਿੱਚ ਸਾਡੇ ਕੋਲ ਪਹੁੰਚੇ ਤੇ ਉਹਨਾਂ ਨੇ ਜ਼ਿਲ੍ਹਾ ਪਾਸ਼ਰਾ ਦਫਤਰ ਕਪੂਰ ਥਲਾ ਦੇ ਸੱਦੇ ਤੇ ਇਸ ਨਾਟਕ ਨੂੰ ਜੀਐਨਯੂਨੀਵਰਸਿਟੀ ਦੇ ਵਿਹੜੇ ਦੇ ਵਿੱਚ ਉਹਨਾਂ ਦੀ ਸਟੇਜ ਤੇ ਨੂਰ ਕਮਲ ਅਦਾਕਾਰਾ ਦੁਆਰਾ ਪੇਸ਼ ਕੀਤਾ ਗਿਆ ਇਹ ਬਾ ਕਮਾਲ ਨਾਟਕ ਸੀ ਕਿ ਇਸ ਜ਼ਿੰਦਗੀ ਦੇ ਵਿੱਚ ਅਤੇ ਬਹੁਤ ਕੁਝ ਹੜੋਂਦੇ ਆ ਬਹੁਤ ਕੁਝ ਉਤਾਰ-ਛੜਾ ਦੇਖਦੇ ਹਾਂ ਬੜੇ ਤਜਰਬੇ ਹੁੰਦੇ ਸਾਡੀ ਜ਼ਿੰਦਗੀ ਦੇ ਵਿੱਚ ਪਰ ਉਹਨਾਂ ਨੂੰ ਬਿਆਨ ਆਪਾਂ ਕਈ ਵਾਰ ਆਪਣੇ ਅੰਦਰ ਤੱਕ ਹੀ ਉਹਨਾਂ ਵਿਚਾਰਾਂ ਨੂੰ ਸਾਂਭ ਲੈਣੇ ਹਾਂ ਸਮਾਜ ਤੱਕ ਉਹਨਾਂ ਨੂੰ ਨਹੀਂ ਲੱਗ ਕੇ ਆਉਂਦੇ ਨਾਟਕਲਾ ਅਜਿਹੀ ਕਲਾ ਹੈ ਕਿ ਅਜਿਹੀ ਸੁੱਤੇ ਹੋਏ ਵਿਚਾਰਾਂ ਨੂੰ ਭਾਵਨਾ ਨੂੰ ਬਲਵਲਿਆ ਨੂੰ ਸਟੇਜ ਤੇ ਲੈ ਕੇ ਆਉਂਦੀ ਹੈ ਤੇ ਸਾਹਮਣੇ ਦਰਸ਼ਕਾਂ ਨੂੰ ਝੰਡੋੜਦੀ ਹੈ ਕਿ ਇਨ੍ਹਾਂ ਨਤੀ ਇਹਨਾਂ ਮੁਸ਼ਕਿਲਾਂ ਦਾ ਹੱਲ ਕੀ ਹੋ ਸਕਦਾ ਹੈ ਕਿਉਂਕਿ ਮੁਸ਼ਕਿਲਾਂ ਕੋਈ ਵੀ ਮਨੁੱਖੀ ਜੀਵਨ ਅਜਿਹਾ ਨਹੀਂ ਹੈ ਜੋ ਮੁਸ਼ਕਿਲਾਂ ਤੋਂ ਪਰੇ ਹੋਵੇ ਤੇ ਇਨ੍ਹਾਂ ਮੁਸ਼ਕਿਲਾਂ ਚੋਂ ਕਿਵੇਂ ਨਿਕਲਿਆ ਜਾ ਸਕਦਾ ਹੈ ਆਪਣੇ ਖੰਭਾਂ ਨੂੰ ਪਰਵਾਜ਼ ਕਿਵੇਂ ਦਿੱਤੀ ਜਾ ਸਕਦੀ ਹੈ ਆਪਾਂ ਉੱਚੀ ਉਡਾਨ ਕਿਵੇਂ ਭਰ ਸਕਦੇ ਹਾਂ ਇਹ ਇੱਕ ਬਹੁਤ ਹੀ ਬਾਤਮਾਲ ਵਿਦਾ ਹੈ ਜਿਸ ਰਾਹੀਂ ਆਪਾਂ ਦਰਸ਼ਕਾਂ ਨੂੰ ਉਹ ਚੀਜ਼ਾਂ ਉਹਨਾਂ ਦੇ ਅੰਦਰ ਘੱਟ ਘੱਟ ਸਕਦੇ ਹਾਂ ਤੇ ਰਾਜਵਿੰਦਰ ਸਮਰਾਲਾ ਜੀ ਦਾ ਇਹ ਜਿਹੜਾ ਉਪਰਾਲਾ ਸੀਗਾ ਇਹ ਬਾਕਮਾਲ ਸੀਗਾ ਬਹੁਤ ਹੀ ਖੂਬਸੂਰਤ ਸੀਗਾ ਕਿ ਉਹਨਾਂ ਨੇ 300 ਲਗਭਗ 300 ਵਿਦਿਆਰਥੀ ਤੇ ਡੈਲੀਗੇਟਸ ਨੂੰ ਬੰਨ ਕੇ ਰੱਖ ਦਿੱਤਾ ਕਿ 1.5 ਘੰਟੇ ਦਾ ਜਿਹੜਾ ਇਹ ਸਮਾਗਮ ਸੀਗਾ ਖੈਦਰ ਦੀ ਉਧਰ ਨਹੀਂ ਹੋਈ ਔਰ ਨੂਰ ਕਮਲ ਦੀ ਜਿਹੜੀ ਅਦਾਕਾਰੀ ਸੀਗੀ ਉਹ ਵੀ ਬਾਕਮਾਲ ਸੀਗੀ ਕਿ ਉਹਨੇ ਜਿਸ ਤਰ੍ਹਾਂ ਇਸ ਨਾਟਕ ਵਿੱਚ ਜਾਣ ਪਾਈ ਹੈ ਜਿਵੇਂ ਕਹਿੰਦੇ ਆ ਨਾ ਕਿ ਰੂਹ ਬਿਨਾ ਸਰੀਰ ਬੇਜਾਨ ਹੈ ਮਰ ਚੁੱਕਾ ਹੈ ਉਸੇ ਤਰ੍ਹਾਂ ਇਹ ਨਾਟਕ ਨੂਰ ਕਮਲ ਦੀ ਅਦਾਕਾਰੀ ਨਾਲ ਜਿਹੜਾ ਰੂਹ ਨਾਲ ਭਰਿਆ ਹੋਇਆ ਸੀਗਾ ਔਰ ਜਿਨੇ ਬਹੁਤ ਕੁਝ ਸਾਨੂੰ ਸੰਦੇਸ਼ ਦਿੱਤਾ ਔਰ ਸਾਡੇ ਮਨਾਂ ਨੂੰ ਝੰਡੋੜ ਕੇ ਰੱਖ ਦਿੱਤਾ ਔਰ ਮੈਨੂੰ ਲੱਗਦਾ ਹੈ ਔਰ ਮੈਂ ਉਮੀਦ ਵੀ ਕਰਦੀ ਹਾਂ ਕਿ ਇਸ ਨਾਟਕ ਤੋਂ ਬਾਅਦ ਵਿਦਿਆਰਥੀਆਂ ਦੀ ਸਿੱਖਿਆ ਬਹੁਤ ਬਦਲੇਗੀ ਔਰ ਬਹੁਤ ਕੁਝ ਸਿੱਖਣਗੇ ਬਹੁਤ-ਬਹੁਤ ਥੈਂਕ ਯੂ ਥਕਲਾ ਯਾਨੀ ਕਿ ਪਾਸ਼ਾਪਾਪ ਕਪੂਰਥਲਾ ਦੇ ਵੱਲੋਂ ਅੱਜ ਪੰਜਾਬੀ ਰੰਗਮঞ্চ ਦਿਵਸ ਦੇ ਉੱਤੇ ਨਾਟਕ ਦੀ ਪੇਸ਼ਕਾਰੀ ਕਰਵਾਈ ਮੇਰੀ ਟੀਮ ਨੇ ਨਾਟਕ ਦੀ ਪੇਸ਼ਕਾਰੀ ਕੀਤੀ ਅਕਸਰਨ ਮਨ ਸੰਵਰਾਲਾ ਨੇ ਸੁਖਿੰਦਰ ਬਰਤ ਦੀ ਜ਼ਿੰਦਗੀ ਤੇ ਆਧਾਰਿਤ ਨਾਟਕ ਰਾਂ ਵਿੱਚ ਅੰਗਿਆਰ ਬੜੀ ਸੀ ਉਹ ਸੀ ਪੇਸ਼ਕਾਰੀ ਹੋਈ ਜੀਐਨਆਈ ਯੂਨੀਵਰਸਿਟੀ ਦੇ ਵਿੱਚ ਸੋ ਤਕਰੀਬਨ 300 ਤੋਂ ਲੈ ਕੇ 400 ਬੱਚਿਆਂ ਨੇ ਇਸ ਜਿਹੜਾ ਹੈ ਨਾਟਕ ਨੂੰ ਵੇਖਿਆ ਤੇ ਸਾਰਿਆਂ ਨੇ ਇਸ ਨਾਟਕ ਦੀ ਪ੍ਰਸ਼ੰਸਾ ਕੀਤੀ ਤੇ ਮੈਂ ਆਪਣੇ ਵੱਲੋਂ ਤੈਦਰ ਤੋਂ ਸ਼ੁਕਰਗੁਜ਼ਾਰ ਹਾਂ ਪਾਸ਼ਾ ਲੇਵਿਸ ਡਿਸਟ੍ਰਿਕਟ ਦੇ ਜਿਹੜੇ ਸਾਡੇ ਅਧਿਕਾਰੀ ਨੇ ਸਾਡੀ ਪ੍ਰਣ ਜਸਪ੍ਰੀਤ ਘਰ ਦਾ ਕਿ ਉਹਨਾਂ ਨੇ ਜਿਹੜਾ ਬਹੁਤ ਸੋਹਣਾ ਪ੍ਰਬੰਧ ਕੀਤਾ ਬਹੁਤ ਕਮਾਲ ਦਾ ਅਰੇਂਜ ਕੀਤਾ ਤੇ ਬਾਸ਼ਾ ਵਪਾਰ ਜ਼ਿਲ੍ਹਾ ਕਪੂਰਥਲਾ ਅੱਗੇ ਵੀ ਜਿਹੜਾ ਹੈ ਬਹੁਤ ਸਾਰੀਆਂ ਸਹਾਇਤਕ ਬਹੁਤ ਸਾਰੀਆਂ ਜਿਹੜੀਆਂ ਨੇ ਸਮਾਜਿਕ ਪਰਬਤ ਸਾਰੀਆਂ ਖਲਾਤਮਕ ਸਰਗਰਮੀਆਂ ਕਰਦਾ ਰਹਿੰਦਾ ਹੈ ਅਲੱਗ-ਅਲੱਗ ਜਿਹੜੀਆਂ ਸਹਿਯਾਤੀਆਂ ਬਨਗੀਆਂ ਨੇ ਉਹਨਾਂ ਦੇ ਉੱਤੇ ਪ੍ਰੋਗਰਾਮ ਕਰਵਾਉਂਦਾ ਰਹਿੰਦਾ ਹੈ ਔਰ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਤਾਂ ਪਾਸ਼ਾ ਦੇ ਉੱਤੇ ਜਿਹੜੀ ਹੈ ਫੈਰੇਦਾਰੀ ਦੇ ਰਿਆ ਹੈ ਮਾਂ ਕੋ ਦੀ ਪੰਜਾਬੀ ਦੇ ਲਈ ਪਾਸ਼ਾ ਜਿਹੜਾ ਬਹੁਤ ਬੜਾ ਬਹੁਤ ਦਾ ਸੋ ਮੈਂ ਇਹਨਾਂ ਦੀ ਸਭੀ ਟੀਮ ਦਾ ਆਪਣੇ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ